ਤੇ ਸੱਚਖੰਡ harmandirsahib ਯੋਗਾ ਕਰਨ ਵਾਲੀ ਲੜਕੀ ਜਿਹੜੀ ਹੈ, ਉਸ ਦੇ ਵਿਰੁੱਧ ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਨਜ਼ਰ ਆ ਰਿਹਾ ਹੈ। ਬੁੱਧੀਜੀਵੀਆਂ ਨੇ IndiaNews Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ, ਕਿਹਾ ਕਿ ਐਸਜੀਪੀਸੀ ਦੇ ਵੱਲੋਂ ਲਏ ਐਕਸ਼ਨ ਦੀ ਸ਼ਲਾਘਾ ਕੀਤੀ ਗਈ। ਉਹਨਾਂ ਕਿਹਾ ਕਿ ਐਸਜੀਪੀਸੀ ਦੇ ਵੱਲੋਂ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨ ਦੀ ਵੀ ਵਧੇਰੇ ਲੋੜ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਹੋਰਨਾਂ ਰਾਜਾਂ ਤੋਂ ਵੀ ਆਉਣ ਵਾਲੀਆਂ ਸੰਗਤਾਂ ਨੂੰ ਇਸ ਸੰਬੰਧੀ ਜਾਣਕਾਰੀ ਮੁਹੱਈਆ ਕਰਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ।
ਰੂਹਾਨੀਅਤ ਦਾ ਕੇਂਦਰ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਿਛਲੇ ਦਿਨੀ ਇੱਕ ਮਹਿਲਾ ਵੱਲੋਂ ਯੋਗਾ ਕਰਨ ਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਸੀ। ਕਿਤੇ ਨਾ ਕਿਤੇ ਜਿਹੜੇ ਨਾਨਕ ਨਾਮ ਲੇਵਾ ਸੰਗਤਾਂ ਨੇ, ਉਹਨਾਂ ਦੇ ਕਿਤੇ ਨਾ ਕਿਤੇ ਹਿਰਦੇ ਵਲੂੰਧਰੇ ਗਏ ਆ ਤੇ ਇਸ ਵਿਸ਼ੇ ਦੇ ਉੱਤੇ ਜਿਸ ਤਰੀਕੇ ਨਾਲ ਐਸਜੀਪੀਸੀ ਵੱਲੋਂ ਵੀ ਐਕਸ਼ਨ ਲੈਂਦੇ ਹੋਏ ਉਸ ਉੱਤੇ ਤੁਰੰਤ ਪਰਚਾ ਕਰਵਾ ਦਿੱਤਾ ਗਿਆ, ਐਫ ਆਈ ਆਰ ਦਰਜ ਕਰਵਾ ਦਿੱਤੀ ਗਈ, ਦੋ ਸੌ ਪਚਾਨਵੇਂ ਏ ਦੀ ਜਿਹੜੀ ਧਾਰਾ ਲਗਵਾ ਦਿੱਤੀ ਗਈ। ਪਰ ਕਿਤੇ ਨਾ ਕਿਤੇ ਉਹਦੇ ਵੱਲੋਂ ਵੀਡੀਓ ਵੀ ਜਿਹੜੀ ਆਪਣੇ ਵੱਲੋਂ ਇੱਕ ਵਾਇਰਲ ਕਰਕੇ ਮਾਫੀ ਵੀ ਮੰਗੀ ਜਾ ਰਹੀ ਆ, ਪਰ ਨਾਲ ਨਾਲ ਹੁਣ ਫਿਰ ਦੁਬਾਰਾ ਵੀਡੀਓ ਇੱਕ ਉਹਦੇ ਵੱਲੋਂ ਪੇਸ਼ ਕੀਤੀ ਗਈ ਹੈ, ਜਿਸ ਵਿੱਚ ਉਹ ਲਾਈਵ ਹੋ ਕੇ ਮਹਿਲਾ ਵੱਲੋਂ ਜਿਹੜਾ ਲਗਾਤਾਰ ਕਿਹਾ ਜਾ ਰਿਹਾ ਕਿ ਮੈਂ ਤਾਂ ਕੋਈ ਗਲਤੀ ਵੀ ਨਹੀਂ ਕੀਤੀ, ਮੈਂ ਤਾਂ ਕਿਤੇ ਲੋਕਾਂ ਨੂੰ ਮੈਸੇਜ ਦੇਣ ਆਈ ਸੀਗੀ ਵੀ ਲੋਕ ਜਿਹੜੇ ਨੇ ਯੋਗਾ ਵੀ ਕਰ ਸਕਦੇ ਨੇ, ਸਿਹਤ ਵਧੀਆ ਰਹਿ ਸਕਦੀ। ਕਿਤੇ ਨਾ ਕਿਤੇ ਪਰ ਜਿੱਥੇ ਗੱਲ ਕਰਾਂਗੇ ਨਾਨਕ ਨਾਨਕ ਨਾਮ ਲੇਵਾ ਸੰਗਤਾਂ ਦੇ, ਉੱਥੇ ਜਿੱਥੇ ਇੱਥੇ ਸੰਗਤਾਂ ਵੱਡੇ ਪੱਧਰ ਤੇ ਨਤਮਸਤਕ ਹੁੰਦੀਆਂ ਨੇ ਤੇ ਇੱਥੇ ਬਖਸ਼ਿਸ਼ਾਂ ਲੈਂਦੀਆਂ ਨੇ ਅਤੇ ਕਿਤੇ ਨਾ ਕਿਤੇ ਜਿਹੜਾ ਜਿਹੜੇ ਪ੍ਰੇਮੀ ਨੇ ਉਹਨਾਂ ਦੇ ਕਿਤੇ ਨਾ ਹਿਰਦੇ ਵਲੂੰਧਰੇ ਗਏ ਨੇ। ਉਸ ਨਾਲ ਗੱਲ ਕਰ ਲਈ ਸਾਡੇ ਨਾਲ ਇਸ ਵੇਲੇ ਬੁੱਧੀਜੀਵੀ ਲੋਕ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਇੱਕ ਵੀਡੀਓ ਵਾਇਰਲ ਹੋਈ, ਲਗਾਤਾਰ ਵੇਖਿਆ ਕਿ ਇੱਕ ਮਹਿਲਾ ਵੱਲੋਂ ਯੋਗਾ ਆਸਨ ਕੀਤਾ ਜਾ ਰਿਹਾ ਸੀਗਾ ਸ਼੍ਰੀ ਹਰਿਮੰਦਰ ਸਾਹਿਬ ਦੀਆਂ ਪਰਿਕਰਮਾ 'ਚ, ਕਿਸ ਤਰੀਕੇ ਨਾਲ ਵੇਖਦੇ ਹੋ ਇਸ ਹਰਕਤ ਨੂੰ?
ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਰਾਹੀਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿਹੜੀ ਇਹ ਯੋਗਾ ਦੀ ਘਟਨਾ ਜਿਹੜੀ ਹੋਈ ਹੈ, ਬੜੀ ਨਿੰਦਣਯੋਗ ਘਟਨਾ ਹੋਈ ਹੈ, ਹਰਿਮੰਦਰ ਸਾਹਿਬ ਦੇ ਵਿੱਚ ਹੋਈ ਹੈ, ਪਰਕਰਮਾ ਦੇ ਵਿੱਚ। ਇਹ ਬੜੀ ਨਿੰਦਣਯੋਗ ਘਟਨਾ ਹੈ। ਭਾਵੇਂ ਜਿਹੜਾ ਯੋਗਾ ਆ ਉਹ ਸਾਡੀ ਸਿਹਤ ਵਾਸਤੇ ਕਿਤੇ ਨਾ ਕਿਤੇ ਸਹੀ ਹੈ, ਸਮਾਜਿਕ ਤੌਰ ਤੇ ਆਪਾਂ ਵੇਖੀਏ ਤੇ ਸਿਹਤ ਨੂੰ ਸਹੀ ਰੱਖਣ ਵਾਸਤੇ ਯੋਗਾ ਕਰ ਲੈਣਾ ਚਾਹੀਦਾ, ਕਰਨਾ ਚਾਹੀਦਾ, ਲੋਕਾਂ ਨੂੰ ਕਰਦੇ ਆ, ਬਹੁਤ ਸਾਰੇ ਲੋਕ ਕਰਦੇ ਆ, ਪਰ ਸਿੱਖ ਧਰਮ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ। ਜਦੋਂ ਆਪਾਂ ਸਿੱਖ ਧਰਮ ਦੀ ਗੱਲ ਆਊਗੀ, ਇੱਥੇ ਇਹਦਾ ਕੋਈ ਯੋਗੇ ਦਾ ਸੰਬੰਧ ਨਹੀਂ ਹੈਗਾ। ਔਰ ਰੂਹਾਨੀਅਤ ਦਾ ਕੇਂਦਰ ਹੈ ਸਾਡਾ ਸਿਰ ਹਰਿਮੰਦਰ ਸਾਹਿਬ। ਇਹਦੇ ਵਿੱਚ ਜਦੋਂ ਜਾ ਕੇ ਇਹੋ ਜਿਹੀਆਂ ਗੱਲਾਂ ਇਦਾਂ ਹੋਣਗੀਆਂ ਵੀ ਇਦਾਂ ਆਪਾਂ ਉਹ ਲੱਤਾਂ ਤਾਂਹ ਨੂੰ ਕਰਕੇ ਸਿਰ ਥੱਲੇ ਨੂੰ ਲਾ ਕੇ ਤੇ ਇਹੋ ਜਿਹੀਆਂ ਹਰਕਤਾਂ ਕਰਾਂਗੇ, ਤੇ ਫਿਰ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਭਾਵਨਾਵਾਂ ਜਿਹੜੀਆਂ ਨੇ ਉਹ ਬੁਰੀ ਤਰ੍ਹਾਂ ਜਿਹੜੀਆਂ ਪ੍ਰਭਾਵਿਤ ਹੁੰਦੀਆਂ ਨੇ, ਉਹ ਵਲੂੰਧਰੀਆਂ ਜਾਂਦੀਆਂ ਨੇ। ਕਿਉਂਕਿ ਇਹੋ ਜਿਹੀਆਂ ਘਟਨਾਵਾਂ ਜੇ ਹੋਣਗੀਆਂ ਤੇ ਫਿਰ ਹੋਰ ਵੀ ਕਈ ਤਰੀਕੇ ਦੀਆਂ ਹੁੰਦੀਆਂ ਰਹਿਣਗੀਆਂ। ਸ਼੍ਰੋਮਣੀ ਕਮੇਟੀ ਦਾ ਉੱਥੇ ਬੜਾ ਵਧੀਆ ਪ੍ਰਬੰਧ ਆ, ਬੜਾ ਵਧੀਆ ਹਰ ਚੀਜ਼ ਦਾ ਵੇਖਦੇ ਆ, ਪਰ ਸ਼੍ਰੋਮਣੀ ਕਮੇਟੀ ਦਾ ਸਾਨੂੰ ਹੈਰਾਨਗੀ ਹੋ ਗਈ ਇਹ ਗੱਲ ਦੀ ਵੀ ਪਰਿਕਰਮਾ ਦੇ ਵਿੱਚ ਜਦੋਂ ਉਹਨੇ ਘੱਟੋ ਘੱਟ ਪੰਦਰਾਂ ਮਿੰਟ ਲਾਏ ਨੇ ਤੇ ਉਦੋਂ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਕਿੱਥੇ ਸੀ? ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਲੱਤਾਂ ਤਾਂਹ ਕਰਕੇ ਕੀ ਕਰਨ ਡਈ ਹੈ ਇਹ ਔਰਤ, ਕੀ ਕਰਨ ਡਈ, ਇਹਨੂੰ ਰੋਕਿਆ ਜਾਵੇ। ਵੇਖੋ, ਆਪਾਂ ਉੱਥੇ ਜਾਂਦੇ ਹਾਂ ਹਰਿਮੰਦਰ ਸਾਹਿਬ ਮੱਥਾ ਟੇਕਣ, ਕਿਸੇ ਦੇ ਸਿਰ ਤੋਂ ਕੱਪੜਾ ਲੱਥ ਜਾਂਦਾ ਤੇ ਇੱਕ ਮਿੰਟ 'ਚ ਸਾਡੇ ਸੇਵਾਦਾਰ ਉੱਥੇ ਹੈਗੇ, ਇੱਕ ਮਿੰਟ 'ਚ ਉਹਨੂੰ ਕਹਿ ਦੇ ਵੀ ਸਿਰ ਤੇ ਬੀਬੀ ਕੱਪੜਾ ਲੈ ਲਾ। ਪਰ ਇਹ ਪੰਦਰਾਂ ਮਿੰਟ ਕਰਦੀ ਰਹੀ ਹੈ ਤੇ ਇਹਨੂੰ ਇਹਦਾ ਕਿਸੇ ਨੂੰ ਪਤਾ ਨਹੀਂ ਲੱਗਿਆ। ਬੜੀ ਹੈਰਾਨਗੀ ਦੀ ਗੱਲ ਆ। ਇੱਥੇ ਕਿਤੇ ਨਾ ਕਿਤੇ ਕਮੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਵਿੱਚ ਇਹ ਕਮੀ ਵੇਖਣ ਨੂੰ ਆਈ ਆ। ਔਰ ਇਹਦੇ ਵਿੱਚ ਮੈਂ ਤੇ ਬੇਨਤੀ ਕਰੂੰਗਾ ਸ਼੍ਰੋਮਣੀ ਕਮੇਟੀ ਦੇ ਸਾਡੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਜਾਂ ਜਿੰਨੇ ਸਾਡੇ ਉੱਥੇ ਮੈਨੇਜਰ ਸਾਹਿਬ ਨੇ ਸਾਰਿਆਂ ਨੂੰ ਵੀ ਇਸ ਚੀਜ਼ ਨੂੰ ਹੋਰ ਵੀ ਬੜੀ ਗੰਭੀਰਤਾ ਨਾਲ ਜਿਹੜੀ ਇਹ ਚੀਜ਼ ਨੂੰ ਲੈਣ ਦੀ ਲੋੜ ਆ ਵੀ ਅੱਜ ਪੰਦਰਾਂ ਮਿੰਟ ਉਹ ਯੋਗਾ ਕਰਦੇ ਰਹੀ ਆ ਪਰਿਕਰਮਾ ਦੇ ਵਿੱਚ ਤੇ ਕਿਸੇ ਨੂੰ ਪਤਾ ਨਹੀਂ ਲੱਗਿਆ, ਯੋਗਾ ਕਰਕੇ ਚਲੀ ਗਈ ਆ, ਵੀਡੀਓ ਵਾਇਰਲ ਹੋਈ ਤੇ ਫਿਰ ਪਤਾ ਲੱਗਿਆ।
ਪਰ ਜਿਸ ਤਰੀਕੇ ਨਾਲ ਵੀਡੀਓ ਵਾਇਰਲ ਗੱਲ ਹੁੰਦੀ ਹੈ, ਪਰ ਪ੍ਰਬੰਧਾਂ ਦੀ ਤੁਸੀਂ ਗੱਲ ਕੀਤੀ, ਐਸਜੀਪੀਸੀ ਦੇ ਵਧੀਆ ਪ੍ਰਬੰਧ ਨੇ, ਕੀ ਲੱਗਦਾ ਕਿ ਹੋਰ ਪ੍ਰਬੰਧ ਮਜ਼ਬੂਤ ਕਰਨੇ ਪੈਣਗੇ? ਕਿਉਂਕਿ ਲਗਾਤਾਰ ਇਸੇ ਪੂਰੇ ਵਰਲਡ ਦੀ ਦੁਨੀਆ ਨਤਮਸਤਕ ਹੁੰਦੀ ਆਣ ਕੇ ਬਖਸ਼ਿਸ਼ਾਂ ਲੈਂਦੀ ਹੈ, ਪਰ ਲੋਕਾਂ ਨੂੰ ਦੱਸਣਾ ਜ਼ਰੂਰੀ ਹੋਊਗਾ ਵੀ ਲੋਕ ਕਿਤੇ ਨਾ ਕਿਤੇ ਕੈਪਰੀਆਂ ਪਾ ਕੇ ਆ ਜਾਂਦੇ ਨੇ, ਨਿੱਕਰਾਂ ਪਾ ਕੇ ਆ ਜਾਂਦੇ ਨੇ, ਕਿਤੇ ਨਾ ਕਿਤੇ ਵਿਦਆਊਟ ਕੱਪੜੇ ਤੋਂ ਵੀ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਬਹੁਤ ਛੋਟੇ ਕੱਪੜੇ ਪਾ ਕੇ ਆ ਜਾਂਦੇ ਨੇ। ਕੀ ਹੋਰ ਜਾਗਰੂਕ ਕਰਨ ਦੀ ਲੋੜ ਆ ਲੋਕਾਂ ਨੂੰ?
ਵੇਖੋ, ਸ਼੍ਰੋਮਣੀ ਕਮੇਟੀ ਨੂੰ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਪ੍ਰਬੰਧ ਸ਼੍ਰੋਮਣੀ ਕਮੇਟੀ ਦਾ। ਉੱਥੇ ਜੇ ਪੰਦਰਾਂ ਮਿੰਟ ਤੱਕ ਵੀ ਕਿਸੇ ਸ਼੍ਰੋਮਣੀ ਕਮੇਟੀ ਮੁਲਾਜ਼ਮ ਨੂੰ ਪਤਾ ਨਹੀਂ ਲੱਗਿਆ ਤੇ ਇਹਦੇ ਇਹਦਾ ਮਤਲਬ ਇਹ ਆ ਵੀ ਆਪਾਂ ਕਿਤੇ ਨਾ ਕਿਤੇ ਅਵੇਸਲੇ ਆ, ਪ੍ਰਬੰਧ ਦੇ ਹਿਸਾਬ ਦੇ ਵਿੱਚ ਕਿਤੇ ਨਾ ਕਿਤੇ ਅਵੇਸਲੇ ਆ। ਔਰ ਜਿਹੜੇ ਇਹਦੋਂ ਉੱਤੇ ਚੱਲ ਕੇ ਆਪਾਂ ਅੱਗੇ ਦੀ ਗੱਲ ਕਰੀਏ ਤੇ ਸ਼੍ਰੋਮਣੀ ਕਮੇਟੀ ਨੂੰ ਇਹਦੇ ਵਿੱਚ ਬਹੁਤ ਸਾਰੇ ਸੁਧਾਰ ਕਰਨ ਦੀ ਲੋੜ ਆ। ਜਿਵੇਂ ਬਾਹਰ ਸਾਡੀਆਂ ਐਲਡੀਆਂ ਲੱਗੀਆਂ, ਉਹਦੇ ਉੱਤੇ ਦੱਸਣ ਦੀ ਲੋੜ ਆ ਵੀ ਇੱਥੇ ਤੁਸੀਂ ਹਰਿਮੰਦਰ ਸਾਹਿਬ ਆਉਂਦੇ ਹੋ, ਇਹ ਰੂਹਾਨੀਅਤ ਦਾ ਕੇਂਦਰ ਹੈ, ਇੱਥੇ ਤੁਸੀਂ ਕੈਪੀਆਂ ਪਾ ਕੇ ਨਹੀਂ ਆਉਣਾ, ਇੱਥੇ ਤੁਸੀਂ ਹੋਰ ਗਲਤ ਮਲਤ ਕੰਮ ਨਹੀਂ ਕਰਨਾ ਕੋਈ, ਇੱਥੇ ਤੁਸੀਂ ਬੀੜੀ ਤੰਬਾਕੂ ਸਿਗਰਟ ਲੈ ਕੇ ਕੋਈ ਅੰਦਰ ਨਹੀਂ ਜਾਣਾ। ਇਹ ਚੀਜ਼ਾਂ ਸਾਰੀਆਂ ਸਾਨੂੰ ਇੱਕ ਪ੍ਰਚਾਰ ਕਰਨ ਦੀ ਲੋੜ ਹੈ, ਲੋਕਾਂ ਨੂੰ ਦੱਸਣ ਦੀ ਲੋੜ ਆ, ਕਿਉਂਕਿ ਉੱਥੇ ਬਹੁਤ ਸਾਰੇ ਧਰਮਾਂ ਦੇ ਲੋਕ ਆਉਂਦੇ, ਵੱਖ-ਵੱਖ ਧਰਮਾਂ ਦੇ ਇਹੋ ਜਿਹੇ ਲੋਕ ਆਉਂਦੇ ਆ ਜਿਨ੍ਹਾਂ ਨੂੰ ਸਾਡੇ ਸਿੱਖ ਧਰਮ ਦੀ ਜਿਹੜੀ ਉਹ ਰਹਿਤ ਮਰਿਆਦਾ ਵਾ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ। ਪਰ ਉਹਨੂੰ ਦੱਸਣਾ ਤੇ ਪਊਗਾ ਸਾਨੂੰ, ਜਾਂ ਤੇ ਕਿਤੇ ਨਾ ਕਿਤੇ ਲਿਖ ਕੇ ਦੱਸਣਾ ਪਊਗਾ ਜਾਂ ਕਿਤੇ ਬੋਲ ਕੇ ਦੱਸਣਾ ਪਊਗਾ, ਕਿਸੇ ਨਾ ਕਿਸੇ ਢੰਗ ਦੇ ਨਾਲ। ਜਿਹੜਾ ਬੰਦਾ ਬਾਹਰੋਂ ਆਉਂਦਾ ਉਹਨੂੰ ਪਤਾ ਤੇ ਲੱਗਣਾ ਚਾਹੀਦਾ ਨਾ ਬਾਹਰੋਂ ਅੰਦਰ ਐਂਟਰ ਹੋਣ ਲੱਗਿਆ ਵੀ ਇੱਥੋਂ ਦੀ ਆਹ ਮਰਿਆਦਾ ਆ, ਇੱਥੇ ਅਸੀਂ ਐਸ ਢੰਗ ਨਾਲ ਜਾਣਾ ਆ, ਇੱਥੇ ਅਸੀਂ ਆਹ ਕੰਮ ਕਰਨਾ, ਕੰਮ ਨਹੀਂ ਕਰਨਾ। ਕਿਉਂਕਿ ਉਹਨਾਂ ਲੋਕਾਂ ਦਾ ਵੀ ਕਸੂਰ ਨਹੀਂ ਹੈਗਾ ਬਹੁਤਾ, ਉਹ ਲੋਕ ਬਾਹਰੋਂ ਆਉਂਦੇ ਉਹਨਾਂ ਨੂੰ ਸਿੱਖ ਮਰਿਆਦਾ ਦਾ, ਰਹਿਤ ਮਰਿਆਦਾ ਦਾ ਪਤਾ ਹੀ ਨਹੀਂ ਹੈਗਾ ਕਿ ਰਹਿਤ ਮਰਿਆਦਾ ਇਹਨਾਂ ਦੀ ਕੀ ਹੈ। ਉਹ ਸਿਰਫ ਆਉਂਦੇ ਗੋਲਡਨ ਟੈਂਪਲ, ਗੋਲਡਨ ਟੈਂਪਲ ਦਰਸ਼ਨ ਕਰਨ। ਭਾਵੇਂ ਅੱਜ ਗੋਲਡਨ ਟੈਂਪਲ ਕਹਿਣ ਲੱਗੇ ਇਹ ਤੇ ਹਰੀ ਦਾ ਮੰਦਿਰ ਹੈ, ਪਰਮਾਤਮਾ ਦਾ ਘਰ ਹੈ, ਤੇ ਇਹ ਪਰਮਾਤਮਾ ਦੇ ਘਰ ਨੂੰ ਹਰੀ ਦਾ ਆਪਾਂ ਇੱਥੇ ਗੋਲਡਨ ਟੈਂਪਲ ਕਹਿਣਾ ਵੀ ਇਹਨੂੰ ਜਾਇਜ਼ ਨਹੀਂ ਸਮਝਦੇ, ਇਹਨੂੰ ਤੇ ਹਰਿਮੰਦਰ ਸਾਹਿਬ ਹੀ ਕਹਿਣਾ ਜੋ ਉਹ ਜਾਇਜ਼ ਆ। ਪਰ ਉਹਨਾਂ ਲੋਕਾਂ ਦਾ ਵੀ ਇੰਨਾ ਜ਼ਿਆਦਾ ਕਸੂਰ ਨਹੀਂ, ਉਹਨਾਂ ਲੋਕਾਂ ਨੂੰ ਪਤਾ ਨਹੀਂ ਇਹਦੇ ਬਾਰੇ 'ਚ। ਦੇਖੋ, ਜਿਹੜੀ ਇਹ ਘਟਨਾ ਹੋਈ ਆ ਨਾ, ਜਿਹੜੀ ਯੋਗੇ ਵਾਲੀ ਘਟਨਾ ਹੋਈ ਆ, ਇਹਦੇ ਵਿੱਚ ਅਸੀਂ ਸਮਝਦੇ ਹਾਂ ਵੀ ਉਹ ਇੱਕ ਪੜ੍ਹੀ ਲਿਖੀ ਔਰਤ ਆ ਔਰ ਯੋਗਾ ਦੀ ਇੱਕ ਮਾਸਟਰ ਆ, ਉਹਨੂੰ ਇਹਦੇ ਵਿੱਚ ਕਈ ਮਿਲੇ ਨੇ, ਇਹਨਾਂ ਨੂੰ ਇਨਾਮ ਵੀ ਮਿਲੇ ਨੇ ਇਹਦੇ ਵਿੱਚ, ਉਹਨੂੰ ਤੇ ਸਾਰੀ ਜਾਣਕਾਰੀ ਹੋਊਗੀ। ਉਹਨੇ ਤੇ ਐਸਾ ਨਹੀਂ ਆਪਾਂ ਕਹਿ ਸਕਦੇ ਉਹਦੇ ਬਾਰੇ ਵੀ ਉਹਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਾ ਹੋਊ ਜਾਂ ਸਿੱਖ ਧਰਮ ਬਾਰੇ ਜਾਂ ਕੋਈ ਅਨਪੜ੍ਹ ਆ, ਉਹਨੂੰ ਇਹਦੇ ਬਾਰੇ ਜਾਣਕਾਰੀ ਹੋਊਗੀ। ਪਰ ਉਹਨੇ ਜਿਹੜੀ ਗਲਤੀ ਕੀਤੀ ਆ ਇਹਦੀ ਉਹਨੂੰ ਸਜ਼ਾ ਮਿਲਣੀ, ਉਹਦੇ ਪਰਚਾ ਹੋ ਗਿਆ ਆ, ਸਜ਼ਾ ਮਿਲਣੀ ਲਾਜ਼ਮੀ ਆ ਔਰ ਮਿਲਣੀ ਚਾਹੀਦੀ ਆ ਤਾਂ ਕਿ ਗਾਂਹ ਕੋਈ ਇਹੋ ਜਿਹੀ ਗਲਤੀ ਨਾ ਕਰੇ।
ਭਾਈ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਲਗਾਤਾਰ ਦੇਖਿਆ ਕਿ ਪਹਿਲਾਂ ਵੀ ਇਹੋ ਜਿਹੀ ਕਾਫੀ ਵਾਰੀ ਇਹੋ ਜਿਹੀਆਂ ਸ਼ਿਕਾਇਤਾਂ ਆਈਆਂ, ਕਦੀ ਜਨਮ ਦਿਨ ਮਨਾਏ ਜਾਂਦੇ ਨੇ, ਕੇਕ ਕੱਟਣ ਦੀਆਂ ਸ਼ਿਕਾਇਤਾਂ ਆਉਂਦੀਆਂ ਨੇ ਹਦੂਦ ਦੇ ਅੰਦਰ ਪਰਿਕਰਮਾ ਦੇ ਵਿੱਚ, ਕਦੀ ਨਾ ਕਦੀ ਉਹ ਅੰਗਰੇਜ਼ ਆ ਜਾਂਦੇ ਨੇ, ਉਹ ਆਪਣੇ ਸਟਾਈਲ ਨਾਲ ਨਵੇਂ ਸਾਲ ਦੇ ਉੱਤੇ ਫੰਕਸ਼ਨ ਫਨ ਕਰ ਲੈਂਦੇ ਨੇ। ਪਰ ਅੱਜ ਜਿਹੜੀ ਇਹ ਘਟਨਾ ਹੋਈ ਹੈ, ਕਿਸ ਤਰੀਕੇ ਨਾਲ ਵੇਖਦੇ ਹੋ? ਭਾਵੇਂ ਕਿ ਐਸਜੀਪੀਸੀ ਵੱਲੋਂ ਤੇ ਕਾਰਵਾਈ ਵੀ ਕਰਵਾਈ ਗਈ ਆ, ਉੱਤੇ ਪਰਚਾ ਵੀ ਦਰਜ ਹੋ ਚੁੱਕਾ।
ਸਭ ਤੋਂ ਪਹਿਲਾਂ ਤੇ ਵੀਰ ਜੀ ਮੈਂ ਇਸ ਘਟਨਾ ਦੀ ਸਖਤ ਨਿੰਦਾ ਕਰਦਾ ਸ਼ਬਦਾਂ ਦੇ ਵਿੱਚ। ਦੂਸਰਾ, ਜਿਹੜਾ ਇਸ ਬੀਬੀ ਨੇ ਆਣ ਕੇ ਇੱਥੇ ਘਟਨਾ ਨੂੰ ਇਸ ਨੂੰ ਅੰਜਾਮ ਦਿੱਤਾ, ਇੱਕ ਬੜੀ ਕੋਝੀ ਸਾਜ਼ਿਸ਼ ਆ ਵਿਰੋਧੀਆਂ ਸ਼ਾਸਤਰੀ ਅਨਸਰਾਂ ਦੇ ਵੱਲੋਂ। ਦੂਸਰਾ, ਜਿਹੜਾ ਯੋਗ ਮੱਤ ਹੈ, ਇਹਦਾ ਸਿੱਖ ਮਤ ਦੇ ਨਾਲ ਕੋਈ ਸੰਬੰਧ ਨਹੀਂ ਹੈ।
ਗੁਰਬਾਣੀ ਜਿਹੜੀ ਹੈ ਐਸੇ ਆਸਣ ਤੇ ਐਸੇ ਹੱਠ ਯੋਗ ਨੂੰ ਪ੍ਰਵਾਨ ਹੀ ਨਹੀਂ ਕਰਦੀ। ਜੋਗ ਸਿੱਧ ਆਸਣ ਚੌਰਾਸੀ ਇਹ ਪੀ ਕਰ ਕਰ ਰਹੇ ਆ, ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸੋ ਸੰਗ ਨ ਗਏ ਆ। ਸਾਡੇ ਮਨ ਦੀ ਮੈਲ ਦਾ ਸੰਬੰਧ ਸਾਡੀ ਹਉਮੈ ਨਾਲ ਹੁੰਦਾ ਹੈ ਤੇ ਇਹ ਜਿਹੜਾ ਯੋਗਾ ਕੇਵਲ ਸਰੀਰ ਦੀ ਕਸਰਤ ਹੈ, ਇਸ ਤੋਂ ਅੱਗੇ ਨਹੀਂ ਹੁੰਦੀ। ਜਿਹੜਾ ਸਾਡਾ ਦਰਬਾਰ ਸਾਹਿਬ ਹੈ, ਹਰਮੰਦਰ ਸਾਹਿਬ ਹੈ, ਇੱਕ ਰੂਹਾਨੀਅਤ ਦਾ ਕੇਂਦਰ ਹੈ। ਹਜ਼ੂਰ ਨੇ ਬਾਣੀ ਵਿੱਚ ਬਚਨ ਕੀਤੇ, ਹਰ ਮੰਦਰ ਹਰ ਸਾਜਿਆ ਸੰਤ ਭਗਤ ਗੁਣ ਗਾਵੇ ਰਾਮ। ਸੰਤ ਭਗਤ ਆਣ ਕੇ ਇੱਥੇ ਪ੍ਰਮਾਤਮਾ ਦੇ ਗੁਣ ਗਾਉਂਦੇ ਨੇ। ਇਹਦੀ ਸਾਜਨਾ ਤਾਂ ਕੀਤੀ ਗਈ ਆ। ਇਹਦੀ ਸਾਜਨਾ ਇਸ ਵਾਰ ਕਿ ਨਹੀਂ ਕੀਤੀ ਗਈ ਕਿ ਇੱਥੇ ਆਣ ਕੇ ਆਪਾਂ ਕਈ ਪ੍ਰਕਾਰ ਦੇ ਆਸਣ ਲਾ ਕੇ ਬੈਠ ਜਾਈਏ, ਧੂਣੀਆਂ ਤਪਾਉਣ ਲੱਗ ਪਈਏ, ਲੱਤਾਂ ਉਤਾਂਹ ਨੂੰ ਕਰਕੇ ਕਈ ਪ੍ਰਕਾਰ ਦੇ ਆਸਣ ਕਰ ਲਈਏ। ਸਿੱਧਾਂ ਕੇ ਆਸਣ ਜੇ ਸਿੱਖੇ ਇੰਦਰੀ ਵਸ ਕਰ ਕਮਾਏ, ਮਨ ਕੀ ਮੈਲ ਨਾ ਉਤਰੇ ਹਉਮੈ ਮੈਲ ਨਾ ਜਾਏ। ਮਹਾਰਾਜ ਕਹਿੰਦੇ ਸਿੱਧਾਂ ਦੇ ਚੁਰਾਸੀ ਆਸਣ ਵੀ ਕਰ ਲਓ ਤੁਸੀਂ, ਤੁਹਾਡੇ ਮਨ ਦੀ ਮੈਲ ਜਾਣ ਵਾਲੀ ਨਹੀਂ ਆ। ਇਸ ਕਰਕੇ ਇਸ ਆਸਣ ਨੂੰ, ਇਸ ਯੋਗ ਮਤ ਨੂੰ ਧਰਮ ਨਾਲ ਜੋੜ ਕੇ ਗੱਲ ਕਰਨੀ ਕਿ ਮੈਂ ਤੇ ਧਰਮ ਦੀ ਗੱਲ ਕਰਨ ਵਾਸਤੇ ਆਈ ਹਾਂ। ਜਿਹੜਾ ਸਿੱਖ ਮਤ ਹੈ ਕਰਮ ਯੋਗ ਹੈ, ਇਹਦੇ ਵਿੱਚ ਕਰਮ ਨੂੰ ਪ੍ਰਧਾਨਤਾ ਆ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਇੱਥੇ ਇਹ ਗੱਲ ਆਖੀ ਨਹੀਂ ਗਈ ਕਿ ਤੂੰ ਉਲਟੇ ਸਿੱਧੇ ਆਸਣ ਕਰਕੇ ਰੱਬ ਨੂੰ ਪ੍ਰਸੰਨ ਕਰ, ਨਹੀਂ, ਆਪਣੇ ਹੱਥਾਂ ਪੈਰਾਂ ਨਾਲ ਕੰਮ ਕਰ ਕਰ ਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿ। ਇਸ ਕਰਕੇ ਜਿਹੜੀ ਇਹ ਕੋਝੀ ਹਰਕਤ ਕੀਤੀ ਗਈ ਆ, ਵਾਰ-ਵਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਉੱਪਰ ਕਈ ਪ੍ਰਕਾਰ ਦੀ ਇਹ ਬੇਅਦਬੀ ਕਰਨ ਦੇ ਜਿਹੜੇ ਅਟੈਕ ਹੁੰਦੇ ਜਾ ਰਹੇ ਨੇ, ਇਹਦਾ ਹੀ ਸਭ ਤੋਂ ਪਹਿਲੇ ਸਾਨੂੰ ਗਹਿਰਾਈ ਵਿੱਚ ਸੋਚਣਾ ਪਊਗਾ ਕਿ ਸਾਡੀ ਸਿੱਖ ਕੌਮ ਬੜੀ ਗੂੜ੍ਹੀ ਨੀਂਦਰ ਸੌਂ ਚੁੱਕੀ ਆ, ਜਾਗਣ ਦੀ ਲੋੜ ਆ। ਤੇ ਵਾਰ-ਵਾਰ ਜਿਹੜੇ ਹਮਲੇ ਕੀਤੇ ਨੇ ਸਾਨੂੰ ਜਾਗਣ ਵਾਸਤੇ ਪ੍ਰੇਰਿਤ ਕਰ ਰਹੇ ਨੇ ਕਿ ਸਾਨੂੰ ਜਾਗ ਜਾਣਾ ਚਾਹੀਦਾ ਹੈ। ਤੁਸੀਂ ਵੇਖੋ ਕਦੇ ਸਿੱਖ ਕੌਮ ਦਾ ਭੈ ਜਿਹੜਾ ਸੀ ਹਰ ਬੰਦੇ ਦੇ ਅੰਦਰ ਸੀ, ਅੱਜ ਉਹ ਭੈ ਮੁੱਕਦੇ ਜਾ ਰਹੇ ਨੇ। ਉਹਦਾ ਕਾਰਨ ਕਿ ਸਿੱਖ ਸਵਾਰਥੀ ਹੋ ਗਿਆ, ਆਪਣੇ ਨਿੱਜ ਤੱਕ ਆ, ਇਸ ਨੂੰ ਸਾਡੀ ਕੌਮ ਦੇ ਨਾਲ ਮਤਲਬ ਕੋਈ ਨਹੀਂ ਆ। ਸਾਡੀਆਂ ਕਿਤਾਬਾਂ ਦੇ ਵਿੱਚ ਰਲੇ ਪਾਏ ਜਾ ਰਹੇ ਨੇ, ਇਤਿਹਾਸ ਬਦਲੇ ਜਾ ਰਹੇ ਨੇ। ਇਸ ਕਰਕੇ ਜਿਹੜੇ ਹਮਲੇ ਕੀਤੇ ਜਾ ਰਹੇ ਨੇ ਸਾਡੇ ਕੇਂਦਰੀ ਸਥਾਨ ਦੇ ਉੱਪਰ, ਇਹ ਸਾਨੂੰ ਬੜਾ ਸੋਚਣ ਦੀ ਲੋੜ ਹੈ। ਜਿਵੇਂ ਭਾਈ ਸਾਹਿਬ ਨੇ ਪਹਿਲਾਂ ਆਖਿਆ, ਸਾਨੂੰ ਪ੍ਰਚਾਰ ਕਰਨ ਦੀ ਲੋੜ ਹੈ। ਅਸੀਂ ਰੋਜ਼ ਕਥਾ ਸੁਣਦੇ ਆ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਤੋਂ, ਕਿ ਅਸੀਂ ਉੱਥੇ ਪੰਜ ਸੱਤ ਜਦੋਂ ਸਮਾਪਤੀ ਪੰਜ ਸੱਤ ਮਿੰਟ ਇਸ ਗੱਲ ਤੇ ਵੀ ਆਪਾਂ ਲਾ ਸਕਦੇ ਹਾਂ ਕਿ ਭਾਈ ਇਹ ਕੇਂਦਰੀ ਸਥਾਨ ਹੈ, ਰੂਹਾਨੀਅਤ ਦਾ ਕੇਂਦਰ ਹੈ, ਤੁਸੀਂ ਇੱਥੇ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਨਹੀਂ ਆਉਣਾ, ਇੱਥੇ ਆਣ ਕੇ ਇਸ ਤਰ੍ਹਾਂ ਦਾ ਵਤੀਰਾ ਨਹੀਂ ਕਰਨਾ। ਜਿਹੜੇ ਸੇਵਾਦਾਰ ਅਸੀਂ ਬਾਹਰ ਲਾਏ ਨੇ ਉਹਨਾਂ ਨੂੰ ਫੋਲੋ ਕਰੋ, ਜੋ ਦੱਸਦੇ ਨੇ ਉਹਨਾਂ ਨਿਯਮਾਂ ਦੇ ਅਨੁਸਾਰ ਤੁਸੀਂ ਅੰਦਰ ਆਉਣ ਦੀ ਕਿਰਪਾਲਤਾ ਕਰੋ। ਭਾਵੇਂ ਕਿ ਸਾਰਿਆਂ ਦੇ ਵਾਸਤੇ ਸਾਂਝਾ ਸਥਾਨ ਹੈ। ਜਿਸ ਤਰ੍ਹਾਂ ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ, ਸਾਰਿਆਂ ਵਾਸਤੇ ਸਾਂਝਾ ਹੈ। ਪਰ ਇਹਦੇ ਅਰਥ ਇਹ ਨੇ ਕਿ ਅਸੀਂ ਆਪੋ ਆਪਣੀ ਮਰਿਆਦਾ ਜਾ ਕੇ ਚਲਾ ਲਈਏ। ਮਰਿਆਦਾ ਉੱਥੇ ਕੇਵਲ ਇੱਕ ਦੀ ਹੋਵੇਗੀ, ਉੱਥੇ ਗੱਲ ਕੇਵਲ ਇੱਕ ਓੰਕਾਰ ਦੀ ਚੱਲੇਗੀ, ਉੱਥੇ ਕਿਤੇ ਆਸਣ ਦੀ ਗੱਲ ਨਹੀਂ ਚੱਲੇਗੀ, ਕਿਸੇ ਜੋਗਮਤ ਦੀ ਗੱਲ ਨਹੀਂ ਚੱਲੇਗੀ, ਜਾਂ ਕਿਸੇ ਬਾਕੀ ਜਿਹੜੇ ਅਦਰ ਧਰਮ ਉਹਨਾਂ ਦੀ ਗੱਲ ਨਹੀਂ ਚੱਲੇਗੀ। ਉੱਥੇ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਦੀ ਗੱਲ ਚੱਲੇਗੀ। ਇਸ ਕਰਕੇ ਜਿੰਨੇ ਵੀ ਦਰਸ਼ਨ ਅਭਿਲਾਖੀ ਉੱਥੇ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਇਸ ਕੇਂਦਰੀ ਸਥਾਨ ਬਾਰੇ ਕੁਝ ਨਾ ਕੁਝ ਜਾਣਕਾਰੀ ਲੈ ਕੇ ਪੜ੍ਹ ਕੇ ਆਉਣਾ ਚਾਹੀਦਾ ਹੈ ਕਿ ਇਹ ਕੇਵਲ ਸੋਨੇ ਦਾ ਮੰਦਿਰ ਨਹੀਂ ਹੈ, ਇਹ ਰੂਹਾਨੀਅਤ ਦਾ ਕੇਂਦਰ ਹੈ, ਇਹ ਗੁਰੂ ਰਾਮਦਾਸ ਦਾ ਘਰ ਹੈ। ਇਸ ਕਰਕੇ ਇਸ ਘਰ ਦੇ ਵਿੱਚ ਆਉਣ ਲੱਗਿਆ ਸਾਨੂੰ ਸ਼ਰਧਾ ਭਾਵਨਾ ਦੇ ਨਾਲ ਤੇ ਬੜੇ ਆਪਣੇ ਅੰਤਰ ਆਤਮੇ ਨੂੰ ਪਾਕ ਸਾਫ਼ ਕਰਕੇ ਆਉਣਾ ਚਾਹੀਦਾ, ਨਾ ਕਿ ਕਿਸੇ ਪ੍ਰਕਾਰ ਦੀ ਕੋਈ ਸ਼ਰਾਰਤ ਲੈ ਕੇ ਤੇ ਕਿਸੇ ਪ੍ਰਕਾਰ ਦੀ ਕੋਈ ਰੰਜਿਸ਼ ਲੈ ਕੇ ਆਉਣਾ ਚਾਹੀਦਾ। ਸੋ ਇੰਨੀਆਂ
ਲਗਾ। ਹਾਂਜੀ ਭਾਈ ਸਾਹਿਬ, ਕੀ ਕਿਸ ਤਰੀਕੇ ਨਾਲ ਵੇਖਦੇ ਹੋ? ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਮਹਿਲਾ ਵੱਲੋਂ ਆਣ ਕੇ ਇੱਥੇ ਯੋਗਾਸਨ ਕੀਤਾ ਜਾਂਦਾ ਹੈ, ਪਰ ਜਿਸ ਤਰੀਕੇ ਨਾਲ ਨਾਨਕ ਨੇ ਨਾਮ ਲੇਵਾ ਸੰਗਤਾਂ ਜਿਹੜੇ ਉਹਨਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਪ੍ਰਮਾਤਮਾ ਨੂੰ ਪ੍ਰੇਮ, ਕਿਉਂਕਿ ਉੱਥੇ ਭਗਤੀ ਦਾ ਸੋਮਾ ਹੈ, ਲੋਕ ਉੱਥੇ ਪਰਕਰਮਾ 'ਚ ਬੈਠ ਕੇ ਭਗਤੀ ਕਰਦੇ ਨੇ, ਰੱਬ ਦਾ ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਬਾਣੀ ਸਰਵਣ ਕਰਦੇ ਨੇ ਬੈਠ ਕੇ, ਚੌਵੀ ਘੰਟੇ ਕੀਰਤਨ ਦਾ ਪ੍ਰਵਾਹ ਚੱਲਦਾ ਹੈ ਉੱਥੇ। ਪਰ ਇਹ ਕਿਸ ਤਰੀਕੇ ਨਾਲ ਇਹੋ ਜਿਹੀ ਹਰਕਤ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਜੀ ਹਰਕਤ ਤਾਂ ਬਹੁਤ ਨਿੰਦਣਯੋਗ ਆ, ਬਹੁਤ ਮਾੜੀ ਹੋਈ ਆ। ਸਿੱਖ ਕੌਮ ਦੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ, ਇਹ ਜਿਹੜਾ ਕੰਮ ਆ ਇਹੋ ਜਿਹਾ ਹੋਣਾ ਨਹੀਂ ਚਾਹੀਦਾ। ਆ ਵੇਖੋ ਕੱਲ੍ਹ ਦੇ ਦਿਹਾੜੇ ਆ, ਇਹ ਛੇ ਜੂਨ ਦੇ ਗਏ ਨਾ ਕਿ ਉਦੋਂ ਟਾਈਗਰ ਫੋਰਸ ਇੰਨੀ ਹੀ ਉੱਥੇ ਉੱਥੇ ਪੈਰ ਨਹੀਂ ਰੱਖਣ ਨੂੰ ਥਾਂ, ਸੰਗਤ ਨਹੀਂ ਬਹਿ ਸਕਦੀ, ਤੇ ਅੱਜ ਅਸੀਂ ਆਨੇ ਵੀ ਟਾਈਗਰ ਫੋਰਸ ਕਿੱਥੇ ਗਈ ਆ? ਹੁਣ ਉਹ ਪੰਦਰਾਂ ਮਿੰਟ ਬੀਬੀ ਲੱਗੀ ਰਹੀ, ਭੈਣ ਲੱਗੀ ਰਹੀ ਆ, ਤੇ ਉਹਨੂੰ ਕਿਉਂ ਨਹੀਂ ਇਹਨਾਂ ਵਰਜਿਤ ਕੀਤਾ? ਜੇ ਹੋਰ ਕਿਸੇ ਬੱਚੇ ਦਾ ਜਾਂ ਹੋਰ ਕੋਈ ਉੱਥੇ ਨੁਕਸਾਨ ਇਸ ਹਿਸਾਬੇ ਤੋਂ ਜੋ ਮਰਜ਼ੀ ਕੋਈ ਆਣ ਕੇ ਕਰੀ ਜਾਊਗਾ ਉੱਥੇ। ਇਹ ਜਿਹੜੇ ਮੁਲਾਜ਼ਮ ਨੇ ਜਾਂ ਟਾਈਗਰ ਫੋਰਸ ਆ, ਇਹ ਕਿੱਧਰ ਗਈ ਆ? ਇਹ ਕਿਉਂ ਵੇਸਲੇ ਹੋ ਗਏ ਇੰਨੇ? ਇਹਨਾਂ ਨੂੰ ਵੀ ਥੋੜਾ ਜਿਹਾ ਜਾਗਰੂਕ ਹੋਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ ਆ ਕਿ ਇਹੋ ਜਿਹੇ।
ਕੀ ਲੱਗਦਾ ਕੀ ਲੱਗਦਾ ਕਿ ਪ੍ਰਚਾਰ ਹੋਰ ਹੋਣਾ ਚਾਹੀਦਾ? ਜਿਸ ਤਰੀਕੇ ਨਾਲ ਸਿੱਖੀ ਦਾ ਪ੍ਰਚਾਰ ਤਾਂ ਪਹਿਲਾਂ ਵੀ ਕਾਫੀ ਚੱਲਦਾ, ਪਰ ਕੀ ਲੋਕਾਂ ਨੂੰ ਜਾਗਰੂਕ ਕਰਨਾ ਪਊਗਾ ਇੱਥੇ ਆਉਣ ਵਾਸਤੇ? ਜਿਹੜੀ ਸੰਗਤਾਂ ਹੁੰਦੀਆਂ ਨੇ ਉਹਨਾਂ ਨੂੰ ਮੈਸੇਜ ਦਿੱਤਾ ਜਾਊਗਾ ਵੀ ਹਾਂ ਸੰਗਤਾਂ ਕਿਸ ਤਰੀਕੇ ਨਾਲ ਇਸ ਲਿਬਾਸ ਦਾ ਧਿਆਨ ਰੱਖਣ ਗੁਰੂ ਘਰ ਦੇ ਵਿੱਚ ਆਉਣ ਵਾਸਤੇ, ਕਿਉਂਕਿ ਕਾਫੀ ਵਾਰੀ ਵਿਵਾਦ ਹੋਏ ਨੇ ਇਹਨਾਂ ਚੀਜ਼ਾਂ ਨੂੰ ਲੈ ਕੇ। ਕਾਫੀ ਵਾਰੀ ਜਦੋਂ ਕਿਉਂਕਿ ਘੱਟ ਕੱਪੜਿਆਂ ਨੂੰ ਰੱਖਿਆ ਜਾਂਦਾ ਤਾਂ ਵੀ ਵਿਵਾਦ ਹੁੰਦਾ, ਲੋਕੀ ਘਰਾਂ ਤੋਂ ਆ ਜਾਂਦੇ ਨੇ ਘੱਟ ਕੱਪੜੇ ਪਾ ਕੇ, ਕੈਪਰੀਆਂ ਪਾ ਕੇ ਆ ਜਾਂਦੇ ਨੇ। ਪਰ ਕੀ ਲੱਗਦਾ ਕਿ ਹੋਰ ਪ੍ਰਚਾਰ ਕਰਨ ਦੀ ਲੋੜ ਆ? ਕਿਤੇ ਨਾ ਕਿਤੇ ਬਾਹਰ ਐਲਈਡੀ, ਜਿਸ ਤਰੀਕੇ ਨਾਲ ਭਾਜੀ ਨੇ ਪਹਿਲਾਂ ਗੱਲ ਕੀਤੀ ਕਿ ਬਾਹਰ ਐਲਈਡੀ ਤੇ ਚੱਲਣੇ ਚਾਹੀਦੇ ਨੇ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ, ਪ੍ਰਚਾਰ ਦੀ ਬਹੁਤ ਘਾਟ ਆ, ਪ੍ਰਚਾਰ ਵੀ ਹੋਰ ਹੋਣਾ ਚਾਹੀਦਾ। ਆ ਵੇਖੋ ਇਹਨਾਂ ਨੂੰ ਮੈਂ ਤਾਂ ਨਾ ਵੀ ਇਹਨਾਂ ਨੂੰ ਪੁੱਛਣਾ ਵੀ ਚਾਹੀਦਾ ਆ, ਇਹਨਾਂ ਨੂੰ ਸਾਰਿਆਂ ਨੂੰ, ਮੁਲਾਜ਼ਮਾਂ ਨੂੰ, ਭਈ ਕੱਲ ਅਜੇ ਦੋ ਸੌ ਅਠਾਈ ਸਰੂਪਾਂ ਦਾ ਤੁਹਾਡੇ ਕੋਲ ਇਨਸਾਫ ਲੈਣ ਗਏ ਤਾਂ ਡਾਂਗ ਫੇਰਨ ਵਾਸਤੇ ਤੁਸੀਂ ਹੈਗੇ ਜੇ, ਤੇ ਇਹ ਤੁਹਾਨੂੰ ਨਹੀਂ ਦੱਸਿਆ ਵੀ ਇਹ ਕੀ ਬਣ ਗਿਆ? ਡਾਂਗ ਤੁਸੀਂ ਫੇਰ ਸਕਦੇ ਲੋਕਾਂ ਨੂੰ? ਦੋ ਸੌ ਅਠਾਈ ਸਰੂਪਾਂ ਦਾ ਇਨਸਾਫ ਲੈਣ ਗਏ ਉੱਥੇ ਤੁਸੀਂ ਡਾਂਗਾਂ ਫੇਰੀਆਂ ਲੋਕਾਂ ਨੂੰ ਕਿਤਨਾ, ਉਦੋਂ ਕਿੱਥੋਂ ਆ ਗਈ ਠਾਕਰ ਫੋਰਸ, ਕਿੱਧਰ ਗਏ?
ਠੀਕ ਹੈ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਇਹ ਘਟਨਾ ਹੋਈ ਆ, ਬੜੀ ਸ਼ਰਮਨਾਕ ਘਟਨਾ, ਜਿਸ ਤਰੀਕੇ ਨਾਲ ਜੇ ਗੱਲ ਕਰੀਏ ਪਿਆਰ ਵਾਲਿਆਂ ਦੀ ਤੇ ਜਿੱਥੇ ਭਗਤੀ ਦਾ ਸੋਮਾ ਉੱਥੇ ਯੋਗਾ ਖੇਡਿਆ ਗਿਆ, ਕਿਸ ਤਰੀਕੇ ਨਾਲ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬੇਨਤੀ ਇਹ ਆ ਵੀ ਮੈਂ ਕੋਈ ਏਡਾ ਗਿਆਨਵਾਨ ਨਹੀਂ ਆਦਮੀ, ਪਰ ਫੇਰ ਵੀ ਮੈਂ ਇਹ ਇਸ ਗੱਲ ਦੀ ਬਹੁਤ ਸਾਡੇ ਮਨ ਨੂੰ ਠੇਸ ਪਹੁੰਚੀ ਆ ਵੀ ਸਾਡਾ ਐਡਾ ਪਵਿੱਤਰ ਸਥਾਨ ਜਿਹਦੇ ਵਿੱਚ ਅਸੀਂ ਸਾਡੀ ਸਿੱਖ ਕੌਮ ਦੀ ਸ਼ਰਧਾ ਇੰਨੀ ਆ ਵੀ ਇਹ ਪੂਜਣਯੋਗ ਥਾਂ ਵਾ, ਤੇ ਜਿੱਥੇ ਇਹ ਬੀਬੀ ਨੇ ਆਣ ਕੇ ਤੇ ਇਹ ਜਿਹੜਾ ਨਜਾਇਜ਼ ਕੰਮ ਕੀਤਾ ਵਾ, ਬਹੁਤ ਨਜਾਇਜ਼ ਕੰਮ ਕੀਤਾ, ਸਿੱਖਾਂ ਦੇ ਹਿਰਦਿਆਂ ਨੂੰ ਇਹਨੇ ਠੇਸ ਪਹੁੰਚਾਈ ਆ। ਇਹ ਇਹੋ ਜਿਹੇ ਕੰਮ ਇੱਥੇ ਨਹੀਂ ਹੋਣੇ ਚਾਹੀਦੇ। ਇਹ ਸਿਰਫ ਕੌਮ ਦਾ ਇਹ ਪੂਜਣਯੋਗ ਥਾਂ ਵਾ, ਇੱਥੇ ਆਣ ਕੇ ਸ਼ਰਧਾ ਦੇ ਲੋਕਾਂ ਦੀ ਇੰਨੀ ਕਿਆ ਵੀ ਕੋਈ ਕਹਿ ਨਹੀਂ ਸਕਦਾ ਵੀ ਜਿੰਨੀ ਕੁ ਸ਼ਰਧਾ ਇੱਥੇ ਲੋਕਾਂ ਦੀ ਆ। ਤੇ ਇਹ ਕੰਮ ਆਣ ਕੇ ਬਹੁਤ ਜ਼ਿਆਦਾ ਗਲਤ ਕੀਤਾ ਹੈ ਬੀਬੀ ਨੇ। ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਕੰਮ ਹੋਣਾ ਚਾਹੀਦਾ। ਬਾਕੀ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਚਾਹੀਦਾ ਵਾ ਵੀ ਇਹੋ ਜਿਹੇ ਕੰਮ ਜਿਹੜੇ ਰੋਕਣ ਵਾਸਤੇ ਜਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਹਰਕਤਾਂ ਨੇ ਜਿਹੜੀਆਂ ਇੱਥੇ ਗਲਤ ਲੋਕ ਆਣ ਕੇ ਗਲਤ ਕੱਪੜੇ ਪਾ ਕੇ ਗਲਤ ਆਣ ਕੇ ਆਣ ਕੇ ਇੱਥੇ ਕੰਮ ਕਰਦੇ ਨੇ, ਆਪਣੇ ਜਨਮ ਦਿਨ ਮਨਾਉਂਦੇ ਨੇ ਜਾਂ ਹੋਰ ਕਈ ਇਹੋ ਜਿਹੇ ਕੰਮ ਕੰਮ ਕਰਦੇ ਨੇ, ਉਹ ਨਹੀਂ ਹੋਣੇ ਚਾਹੀਦੇ। ਤੇ ਅਸੀਂ
ਠੀਕ ਹੈ ਜੀ। ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਇੱਥੇ ਆਪਾਂ ਬੁੱਧੀਜੀਵੀ ਵੀਰਾਂ ਨਾਲ ਗੱਲ ਕਰ ਰਹੇ ਸੀ, ਭਰਾਵਾਂ ਨਾਲ ਗੱਲ ਕਰ ਰਹੇ, ਜਿਸ ਤਰੀਕੇ ਨਾਲ ਕਿਉਂਕਿ ਇੱਕ ਮਹਿਲਾ ਵੱਲੋਂ ਆਣ ਕੇ ਆਪਣਾ ਜਿਹੜਾ ਯੋਗਾ ਕੀਤਾ ਜਾਂਦਾ, ਉਸ ਤੋਂ ਬਾਅਦ ਚ ਕਿਤੇ ਨਾ ਕਿਤੇ ਜਿਹੜੇ ਵੀ ਰੱਬ ਨੂੰ ਮੰਨਣ ਵਾਲੇ ਨੇ, ਪ੍ਰੇਮ ਕਰਨ ਵਾਲੇ, ਉਹਨਾਂ ਦੇ ਹਿਰਦੇ ਵਲੂੰਧਰੇ ਗਏ ਨੇ ਤੇ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਰੋਸ ਜਿਸ ਤਰੀਕੇ ਨਾਲ ਬੜਾ ਵੱਡਾ ਚੱਲ ਰਿਹਾ ਕਿ ਇੱਕ ਜਿੱਥੇ ਆਣ ਕੇ ਭਗਤੀ ਹੁੰਦੀ ਹੈ, ਜਿੱਥੇ ਆਣ ਕੇ ਕੀਰਤਨ ਸੁਣੀਦਾ, ਇੱਥੋਂ ਆਣ ਕੇ ਜਸ ਸਰਵਣ ਕਰੀਦਾ, ਤੇ ਉੱਥੇ ਇਹੋ ਜਿਹੀਆਂ ਹਰਕਤਾਂ ਹੋਣੀਆਂ ਸ਼ੁਰੂ ਹੁੰਦੀਆਂ। ਪਰ ਨਾਲ ਨਾਲ ਕਿਤੇ ਨਾ ਕਿਤੇ ਉਸ ਚੀਜ਼ ਦਾ ਵੀ ਰੋਸ ਕੀਤਾ ਜਾ ਰਿਹਾ, ਨਾਲ ਨਾਲ ਕਿਤੇ ਨਾ ਕਿਤੇ ਐਸਜੀਪੀਸੀ ਨੂੰ ਸਲਾਹ ਵੀ ਦਿੱਤੀ ਜਾ ਰਹੀ ਹੈ ਕਿ ਐਸਜੀਪੀਸੀ ਜਿੱਥੇ ਵੱਡੇ ਪ੍ਰਚਾਰ ਕਰ ਰਹੀ ਹੈ, ਵੱਡੇ ਪ੍ਰਸਾਰ ਕਰ ਰਹੀ ਹੈ, ਉੱਥੇ ਜਦੋਂ ਵੀ ਸਵੇਰੇ ਕਥਾ ਚੱਲਦੀ ਹੈ ਤੇ ਹਰ ਕਥਾ ਦੇ ਵਿੱਚ ਪੰਜ ਮਿੰਟ ਜਿਹੜੇ ਆ ਇਸ ਵਾਸਤੇ ਦਿੱਤੇ ਜਾਣੇ ਚਾਹੀਦੇ ਆ ਕਿ ਕਥਾ ਦੇ ਵਿੱਚ ਲੋਕਾਂ ਨੂੰ ਇਹ ਮੈਸੇਜ ਦਿੱਤਾ ਜਾਣਾ, ਸੰਦੇਸ਼ ਦਿੱਤਾ ਜਾਣਾ ਚਾਹੀਦਾ ਕਿ ਇਸ ਤਰੀਕੇ ਨਾਲ ਦਰਬਾਰ ਸਾਹਿਬ ਦੀਆਂ ਜੋ ਹਦਾਇਤਾਂ ਨੇ, ਜੋ ਇੱਥੋਂ ਦੇ ਸਿਸਟਮ ਆ, ਉਹਦੇ ਬਾਰੇ ਦੱਸਿਆ ਜਾਣਾ ਚਾਹੀਦਾ ਵੀ ਪੂਰੇ ਕੱਪੜੇ ਪਾ ਕੇ ਆਓ ਅਤੇ ਇਸ ਗੁਰੂ ਮਹਾਰਾਜ ਦੀਆਂ ਅਸੀਸਾਂ ਲਵੋ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ।